ਲੋ ਜੀ, ਅੱਜ ਅਸੀਂ ਕਰਾਂਗੇ ਨਮਕੀਨ ਦਲੀਆ ਤਿਆਰ। ਸੋ ਸਮੱਗਰੀ ਸਾਰੀ ਤਿਆਰ ਆ। ਦੇਖੋ, ਦਲੀਆ ਵੀ ਆਪਾਂ ਲੈ ਲਿਆ, ਨਾਲ ਅਸੀਂ ਪਿਆਜ਼, ਟਮਾਟਰ ਤੇ ਦੋ ਮਿਰਚਾਂ, ਸ਼ਿਮਲਾ ਮਿਰਚ, ਮਟਰ ਪਾਵਾਂਗੇ, ਗਾਜਰਾਂ ਪਾਵਾਂਗੇ ਤੇ ਨਾਲ ਚੁਕੰਦਰ ਪਾਵਾਂਗੇ। ਸੋ ਇਹਨੂੰ ਸਭ ਤੋਂ ਪਹਿਲਾਂ ਅਸੀਂ ਤੜਕਾ ਲਗਾਉਣਾ ਚੰਗੇ ਤਰੀਕੇ ਨਾਲ। ਸੋ ਮੈਂ ਤੁਹਾਨੂੰ ਤਿਆਰ ਕਰਕੇ ਦੱਸਦਾ। ਲੋ ਜੀ, ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਇਲ। ਲੋ ਜੀ, ਹੁਣ ਅਸੀਂ ਪਾਵਾਂਗੇ ਜੀਰਾ। ਲੋ ਜੀ, ਹੁਣ ਅਸੀਂ ਪਾਵਾਂਗੇ ਪਿਆਜ਼। ਲੋ ਜੀ, ਹੁਣ ਅਸੀਂ ਪਾਵਾਂਗੇ ਟਮਾਟਰ। ਦੋ ਹਰੀਆਂ ਮਿਰਚਾਂ ਅਸੀਂ ਪਾਉਣੀਆਂ ਜੀ। ਇਸ ਤੋਂ ਬਾਅਦ ਅਸੀਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦੇਣਾ ਜੀ। ਸ਼ਿਮਲਾ ਮਿਰਚ ਵੀ ਪਾਤੀ ਤੇ ਨਾਲ ਅਸੀਂ ਚੁਕੰਦਰ ਵੀ ਪਾਤੀ। ਲੋ ਜੀ, ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਸੇਕ ਲਵਾਉਣਾ, ਥੋੜ੍ਹਾ ਹਲਕਾ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਸੇਕ ਲਵਾਉਣਾ ਇਹਨਾਂ ਨੂੰ। ਲੋ ਜੀ, ਹੁਣ ਅਸੀਂ ਪਾਵਾਂਗੇ ਸੇਂਧਾ ਨਮਕ ਲੋੜ ਅਨੁਸਾਰ, ਥੋੜ੍ਹੀ ਅਸੀਂ ਹਲਦੀ ਪਾਵਾਂਗੇ, ਥੋੜ੍ਹਾ ਸਿਨੇਮਨ ਪਾਊਡਰ। ਲੋ ਜੀ, ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਜੀ ਦਲੀਆ। ਲੋ ਜੀ, ਅਸੀਂ ਹੁਣ ਦੋ ਚਾਰ ਮਿੰਟ ਇਹਨੂੰ ਪਕਾਉਣਾ ਹੈਗਾ ਜੀ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪੰਜ ਕੱਪ ਪਾਣੀ ਪਾ ਕੇ ਫਿਰ ਇਹਨੂੰ ਦੋ ਸੀਟੀਆਂ ਅਸੀਂ ਕੁੱਕਰ ਦੇ ਵਿੱਚ ਲਵਾਉਣੀਆਂ ਜੀ। ਸੋ ਫਿਰ ਦਲੀਆ ਸਾਡਾ ਬਿਲਕੁਲ ਰੈਡੀ ਹੋ ਜਾਣਾ। ਲੋ ਜੀ, ਦਲੀਆ ਸਾਡਾ ਹੋ ਗਿਆ ਬਿਲਕੁਲ ਰੈਡੀ। ਸੋ ਇਹਨੂੰ ਜ਼ਰੂਰ ਟਰਾਈ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਸ਼ੂਗਰ ਸਾਡੀ ਬਿਲਕੁਲ ਨਹੀਂ ਵਧਣੀ। ਸੋ ਓਕੇ, ਬਾਏ ਬਾਏ।